ਸ਼ੱਕਰਪੁਰੀਆ ਫਰਿਆਦ ਨੇ ਪਿਛਲਾ ਮੈਚ ਬੜਾ ਵਧੀਆ ਜਿਹੜਾ ਮੈਚ ਜਿਹੜਾ ਪਲਟਣ ਵਾਲੀ ਗੱਲ ਕੀਤੀ ਆ। ਫਰਿਆਦ, ਪਹਿਲਾਂ ਤਾਂ ਵੀ ਬੜਾ ਫਿੱਟ ਆ ਸ਼ਾਜੀ ਵੀ, ਤੁਹਾਡੀ ਮੈਂ ਲਿਖ ਰਿਹਾ ਵੀ ਬਾਡੀ ਉਨੀ ਫਿੱਟ ਨਹੀਂ, ਫਿਟਨੈਸ ਦਿਖ ਰਹੀ, ਕੀ ਚੱਕਰ ਕੀ ਆ?
ਬਈ ਮੇਰੇ ਮੋਢੇ ਸੱਟ ਲੱਗ ਗਈ ਯਾਰ, ਤਾਂ ਕਰਕੇ ਪਹਿਲੇ ਮੇਲੇ ਤੇ ਹੀ। ਤੇ ਬਾਕੀ ਜਿਹੜੇ ਸਾਰੇ ਭਰਾ ਆਪਣੇ ਬਾਈ ਟੋਰਾਂਟੋ ਲੱਗੀ।
ਕਿਹੜੇ ਟੂਰਨਾਮੈਂਟ ਤੇ ਲੱਗੀ ਸੀਗੀ? ਟੋਰਾਂਟੋ।
ਹਾਂ ਬਾਈ,
ਤੇ ਹੁਣ ਕਿਵੇਂ ਰਿਕਵਰ ਕਰ ਰਹੀ ਹੈ ਬਾਡੀ, ਠੀਕ ਹੋ ਰਹੀ ਹੈ, ਲੈ ਤੇ ਆ ਰਹੀ?
ਅੱਗੇ ਨਾਲੋਂ ਫਰਕ ਆ ਵਾਵਾ, ਹੁਣ ਹੌਲੀ ਹੌਲੀ ਪੈ ਜਾਊਗਾ।
Very good.
ਹਾਂਜੀ
ਕਿਉਂਕਿ ਜਦੋਂ ਜਿਹੜੇ ਦਰਸ਼ਕ ਹੈ ਉਹ ਪੜ੍ਹ ਲੈਂਦੇ ਖਿਡਾਰੀਆਂ ਨੂੰ, ਤੁਹਾਨੂੰ ਦੇਖਦੇ ਆ ਬਹੁਤ ਟਾਈਮ ਤੋਂ, ਕਹਿੰਦੇ ਵੀ ਫਰਿਆਦ 'ਚ ਉਹ ਲੈ ਹੈ ਨਹੀਂ ਹਲੇ ਜਿਹੜੀ ਹੋਣੀ ਚਾਹੀਦੀ ਆ, ਤੇ ਉਮੀਦ ਹੈਗੀ ਆ ਵਾਪਸ ਆਜੂ ਸਮੇਂ ਨਾਲ ਜਦੋਂ ਅਗਲੇ ਕੱਪਾਂ ਤੱਕ?
ਹਾਂਜੀ ਬਾਈ, ਪਰਮਾਤਮਾ ਸੁੱਖ ਕਰਕੇ ਸੱਟ ਤੋਂ ਠੀਕ ਹੋਵੇ, ਬਾਕੀ ਮਿਹਨਤ ਕਰੀ ਜਾਂਦੇ ਆ, ਮਿਹਨਤ ਕਰਾਂਗੇ ਤਗੜੇ ਹੋਵਾਂਗੇ।
ਵੈਰੀ ਗੁੱਡ,
ਤੇ ਬਾਕੀ ਇੰਡੀਆ ਵੀ ਥੋੜੀ ਸੱਟਾਂ ਵੇਟਾਂ ਨੇ ਘੇਰੇ ਰੱਖੇ ਬਾਈ, ਤਾਂ ਕਰਕੇ ਆ। ਹਾਂਜੀ ਹਾਂਜੀ
ਬਹੁਤ ਵਧੀਆ। ਤੇ ਸੱਟਾਂ ਚਲੋ ਖੇਡ ਕਬੱਡੀ ਹੈ ਹੀ ਇਦਾਂ ਦੀ ਹੈ ਨਾ, ਤੇ ਸ਼ਾਜੀ ਬੜਾ ਫਿੱਟ ਹੈ, ਵਾਹਿਗੁਰੂ ਦੀ ਕਿਰਪਾ ਹੈ, ਅੱਲਾ ਦੀ ਕਿਰਪਾ ਹੈ, ਮਿਹਰ ਹੈ ਉਹਦੇ ਤੇ। ਤੇ ਕਿਵੇਂ ਕਿਵੇਂ ਕੀ ਟ੍ਰੇਨ ਕਰਕੇ ਲੈ ਕੇ ਆਉਣੇ, ਵੱਡੇ ਭਰਾ ਆ ਤੁਸੀਂ, ਇੰਡੀਆ ਵੀ ਲੈ ਕੇ ਜਾਂਦੇ, ਖੇਡੇ, ਥਾਰ ਵੀ ਜਿੱਤੀ ਉਹਨੇ, ਕਿਵੇਂ ਦਾ ਪਰਿਵਾਰ 'ਚ ਕੀ ਮਾਹੌਲ ਹੈ?
ਬਾਈ, ਬਾਕੀ ਦਾ ਅੱਲਾਹ ਤਾਲਾ ਦਾ ਸ਼ੁਕਰ ਆ ਜਿਨ੍ਹਾਂ ਨੇ ਪਹਿਲੀ ਗੱਲ ਇੰਨੀ ਜੋਗੇ ਕੀਤੇ ਆ। ਤੇ ਬਾਕੀ ਬਾਈ ਹੁਣ ਉਹਨੂੰ ਵੀ ਪਤਾ ਹੀ ਆ, ਹੁਣ ਹੌਲੀ ਹੌਲੀ ਬੰਦਾ ਸਿਆਣਾ ਹੁੰਦਾ। ਜਦੋਂ ਪਹਿਲੇ ਸਾਲ ਆਈ ਉਦੋਂ ਥੋੜਾ ਨਹੀਂ ਸੀਗਾ ਪਤਾ, ਹੁਣ ਕੌਡੀ ਦਾ ਪਤਾ ਵੀ ਭਾਰੀ ਆ, ਮਿਹਨਤ ਕਰਕੇ ਵਧੀਆ ਕਰਕੇ ਆਇਆ ਨਾ।
ਬਿਲਕੁਲ,
ਤੇ ਚਲੋ ਬਾਕੀ ਪ੍ਰਮਾਤਮਾ ਮਿਹਨਤ ਜਦੋਂ ਕਰਦਾ, ਬਾਕੀ ਸਭ ਤੋਂ ਬਾਈ ਇਹ ਆ ਵੀ ਸੱਟ ਫੇਟ ਨਾ ਕਿਸੇ ਲੱਗਦੀ, ਜਦੋਂ ਬੰਦੇ ਸੱਟ ਲੱਗਦੀ ਬੰਦਾ ਉਦੋਂ ਬੈਕ ਹੁੰਦਾ।
ਨੋ ਡਾਊਟ, ਬਿਲਕੁਲ
ਤੇ ਚਲੋ ਹੁਣ ਤਾਂ ਆਪਾਂ ਨੂੰ ਖੇਡਦੇ ਬਹੁਤ ਟਾਈਮ ਹੋ ਗਿਆ ਸੱਟਾਂ ਫੇਟਾਂ ਦਾ, ਤੈਨੂੰ ਪਤਾ ਹੀ ਆ, ਬਹੁਤ ਛੋਟੇ ਹਾਂਜੀ ਹਾਂਜੀ ਬੇਟਾਂ ਤੋਂ ਖੇਡੀ ਜਾਂਦੇ ਆ ਨਾ।
ਜੂਝਦੇ, ਬਿਲਕੁਲ।
ਤੇ ਬਾਕੀ ਪਰਮਾਤਮਾ ਸੁੱਖ ਕਰਕੇ ਕੋਈ ਨਾ ਬਾਈ ਕਰਦੇ ਆ ਬੈਕ।
ਹੁਣ ਕਿਵੇਂ, ਕਿਉਂਕਿ ਰੇਡਰ ਤਿੰਨ ਹੀ ਆ ਦੂਜੀ ਟੀਮ ਕੋਲੇ, ਰਵੀ ਆ, ਭੂਰੀ ਆ ਤੇ ਕਾਲਾ ਧੂਰਕੋਟ ਆ, ਪਲੈਨਿੰਗ ਤਾਂ ਹੋਣੀ ਆ ਮਨ 'ਚ ਯਾਰ ਵੀ ਤਿੰਨਾਂ ਚੋਂ ਕਿਹੜੇ ਖਿਡਾਰੀ ਨੂੰ ਜ਼ਿਆਦਾ ਆਪਾਂ ਟੱਚ ਲਈਏ, ਕਿਵੇਂ ਕਰੀਏ, ਹੈ ਮਨ ਦੇ ਵਿੱਚ ਪਲੈਨਿੰਗ ਆਲਰੇਡੀ?
ਬਾਈ ਬਾਕੀ ਤਾਂ ਚੱਲ ਰਲ ਮਿਲ ਕੇ ਆਪਾਂ ਟੀਮ ਜਿਹੜੀ ਖੇਡਦੀ ਹੈ ਸਾਰੇ ਉਹ ਬੰਦੇ ਹੁਣ ਆਪਣੇ ਨਵੇਂ ਆ ਨਾ, ਉਹਦੇ ਕਰਕੇ ਚੱਕਰ ਜਿਹਾ ਪੈਂਦਾ ਵਾ।
ਹਾਂਜੀ,
ਤੇ ਬਾਕੀ ਪਲੈਨਿੰਗ ਤਾਂ ਬਾਈ ਇਦਾਂ ਆ ਵੀ ਹੁਣ ਕੌਡੀ ਆ, ਇਹਦੇ ਵਿੱਚ ਕੋਈ ਪਤਾ ਨਹੀਂ ਕਦੋਂ ਕੀ ਹੋ ਜਾਣਾ ਨਾ।
ਬਿਲਕੁਲ,
ਕਈ ਵਾਰੀ ਬੰਦਾ ਕਹਿ ਕੇ ਵੀ ਨਹੀਂ ਲੱਗਣਾ, ਲੱਗ ਵੀ ਜਾਂਦਾ ਹਨਾ। ਤੇ ਬਾਕੀ ਵਧੀਆ ਵਧੀਆ ਰੇਡਰ ਤਿੰਨੇ ਹੀ ਆ, ਤੇ ਪਰਮਾਤਮਾ ਸੁੱਖ ਕਰਕੇ ਇਨਸ਼ਾਅੱਲਾ ਜ਼ੋਰ ਮਾਰਾਂਗੇ, ਬਾਕੀ ਰੱਬ ਦੇ ਹੱਥ ਆ।
ਤਿਆਰੀ ਆ। ਗੁੱਡ ਲੱਕ, thank you Bhai, thank you. ਦੋਸਤੋ, ਸ਼ੱਕਰਪੁਰੀਆ।